ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਆਪਾਂ ਕਾਫੀ ਸਮੇਂ ਬਾਅਦੋਂ ਨਵੀਂ ਪੰਡਤ ਕੋਲ, ਜੋ ਕਿ ਵਪਾਰ ਦਾ ਕੰਮ ਕਰਦਾ ਵੀਰ। ਹਰਿਆਣੇ ਚੋਂ ਉੱਚ ਕੁਆਲਿਟੀ ਦੀਆਂ ਮਈਆਂ ਲਿਆਉਂਦਾ, ਦੰਦਾਂ 'ਚ ਦੋ ਦੰਦ ਝੋਟੀਆਂ, ਚਾਰ ਦੰਦ, ਪਲੂਣ, ਖੀਰੇ ਤੇ ਦੂਜਾ ਤੀਜਾ ਸੂਆ। ਅੱਜ ਦੀ ਵੀਡੀਓ ਆਪਾਂ ਤਾਜ਼ੀ ਸੂਈ ਸਵਾਈ ਝੋਟੀ, ਵੱਡੀ ਝੋਟੀ ਦੀ ਮਿਲਕਿੰਗ ਕਰਕੇ ਦਿਖਾਵਾਂਗੇ, ਜੋ ਕਿ ਤਾਜ਼ੀ ਸੂਈ ਹੈ ਬਿਲਕੁਲ। ਹੁਣੇ ਹੁਣੇ ਵੀਰ ਕੋਲ ਵੀਰ ਕੋਲੋਂ ਉਧਰੋਂ ਹਰਿਆਣੇ ਚੋਂ ਆਈ ਹੈਗੀ। ਵੀਹ ਪਲੱਸ ਕਹਿਣ ਨੂੰ ਤਾਂ ਹਰੇਕ ਬੰਦਾ ਕਹਿ ਦਿੰਦਾ ਵੀ ਸਾਡੀ ਮੱਝ ਨੇ ਵੀਹ ਕਿਲੋ ਦੁੱਧ ਦਿੱਤਾ, ਪਰ ਅਸਲ ਮਾਇਨੇ 'ਚ ਕੱਦ ਕਾਠ ਢਾਂਚੇ ਵਾਲੀ ਮੈਂਹ ਹੀ ਵੀਹ ਕਿਲੋ ਦੁੱਧ ਭਾਂਡੇ ਵਿੱਚ ਪਾਉਂਦੀ ਹੈ। ਕਹਿਣ ਨੂੰ ਆਪਾਂ ਪੱਚੀ ਕਹਿ ਦਿਓ, ਤੀਹ ਕਹਿ ਦਿਓ, ਉਹ ਗੱਲ ਅਲੱਗ ਹੁੰਦੀ ਹੈ। ਤੁਸੀਂ ਸਕਰੀਨ 'ਤੇ ਜੋ ਮੱਝ ਦੇਖ ਰਹੇ ਹੋ, ਇਹਨੇ ਦੂਜੇ ਸੂਏ ਵੀਹ ਪਲੱਸ ਦੁੱਧ, ਦੋ ਤਿੰਨ ਚਵਾਈਆਂ ਹੋਈਆਂ ਸੀਗੀਆਂ ਇਹਦੀਆਂ, ਲਾਈਵ ਚਵਾਈਆਂ ਵੀ ਨੈੱਟ 'ਤੇ YouTube 'ਤੇ ਹੋਈਆਂ ਹੋਈਆਂ ਨੇਗੀਆਂ। ਸਟਰਕਚਰ ਦੇਖ ਲਓ ਤੁਸੀਂ ਮੱਝ ਦਾ, ਬਹੁਤ ਕਾਫੀ ਵੱਡਾ ਸਟਰਕਚਰ ਹੈ। ਮੰਨ ਲਓ ਵੀ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਮੇਲਿਆਂ ਵਾਲੇ ਸਾਹਣ ਹੁੰਦੇ ਨੇ, ਇਸ ਤਰ੍ਹਾਂ ਦੀ ਬਣਾਵਟ ਹੈਗੀ ਮੱਝ ਦੀ। ਬੋਲੇ ਚੋਂ ਤਕਰੀਬਨ ਸੱਤ ਅੱਠ ਕਿਲੋ ਬੋਲਾ ਵੀਰ ਕਹਿੰਦੇ ਵੀ ਕੱਢਿਆ ਹੋਇਆ, ਹਜੇ ਹੁਣੀ ਆ ਕੇ ਉਤਰੀ ਹੈ। ਚਲੋ ਆਪਾਂ ਸਬੱਬ ਬਣਿਆ ਵੀਡੀਓ ਬਣਾਉਣ ਦਾ, ਵੀਡੀਓ ਬਣਾਉਣ ਲੱਗ ਗਏ। ਤੇ ਇੱਕ ਝੋਟੀ ਹੋਰ ਆਈ ਸੀ ਉਧਰ ਨਾਲ ਕੰਨੀ ਤੇ ਖੜੀ ਆ, ਉਹਦੀ ਮਿਲਕਿੰਗ ਹੋ ਗਈ। ਮੰਨ ਲਓ ਵੀ ਆਹ ਬਾਲਟੀ 'ਚ ਚੋਣ ਵਾਲਾ ਕੰਮ ਸਿਸਟਮ ਤੁਹਾਨੂੰ ਪਤਾ ਹੀ ਹੈ ਵੀ ਨਹਾਉਣ ਵਾਲੀ ਬਾਲਟੀ ਕਹਿ ਦਿੰਦੇ ਆਪਾਂ ਇਹਨੂੰ, ਨਹਾਉਣ ਵਾਲੀ ਬਾਲਟੀ। ਇਹ ਮੰਨ ਲਓ ਵੀ ਆਮ ਮਾੜੇ ਬੰਦੇ ਤੋਂ ਵੀ ਪਾਣੀ ਦੀ ਭਰੀ ਚੱਕੀ ਨਹੀਂ ਆਉਂਦੀ। ਜੇ ਵੀਹ ਕਿਲੋ ਦੁੱਧ ਚੋਣਾਗਾ ਤਾਂ ਇਹ ਬਾਲਟੀ ਦੁੱਧ ਦੀ ਲਾਜ਼ਮੀ ਭਰਦੀ ਹੈਗੀ। ਹੁਣ ਗੱਲ ਕਰਨੇ ਆ ਦੁਬਾਰੇ ਆਪਾਂ ਮੱਝ ਦੀ। ਵੀਹ ਕਿਲੋ ਦੁੱਧ ਦੂਜੇ ਸੂਏ ਜੋ ਰਿਕਾਰਡ ਹੋਇਆ ਹੋਇਆ ਮੱਝ ਦਾ, ਉਹ ਇਸ ਮੱਝ ਦਾ ਹੋਇਆ ਹੋਇਆ। ਐਤਕੀ ਤੀਜਾ ਸੂਆ ਸੂਈ ਹੈ ਤੇ ਰਿੰਗ ਸਿੰਗ ਕਹਿ ਸਕਦੇ ਆ। ਪਿੱਠ ਪੁੜੇ ਦੀ ਬਣਤਰ ਤੁਸੀਂ ਮੰਨ ਲਓ ਵੀ ਨੇੜੇ ਤੋਂ ਚੈੱਕ ਕਰ ਸਕਦੇ ਹੋ। ਕੋਈ ਆਪਣੀ ਜ਼ੂਮ ਨਹੀਂ ਕੀਤੀ, ਕੋਈ ਆਪਾਂ ਮੰਨ ਲਓ ਵੀ ਨੇੜੇ ਹੋ ਕੇ ਨਹੀਂ ਦਿਖਾ ਰਹੇ। ਢਾਂਚਾ ਮੰਨ ਲਓ ਵੀ ਮੱਝ ਦਾ ਕਹਿ ਸਕਦੇ ਹਾਂ ਇੱਕ ਹਾਥੀ ਵਾਲੀ ਬਣਾਵਟ ਹੁੰਦੀ ਹੈ ਜਿਹੜੀ, ਇਸ ਤਰ੍ਹਾਂ ਦੀ ਬਣਾਵਟ ਹੈ। ਆਪਾਂ ਤਕਰੀਬਨ ਘੱਟ ਤੋਂ ਘੱਟ ਕਹਿ ਸਕਦੇ ਹਾਂ ਵੀ ਪੰਦਰਾਂ ਤੋਂ ਅਠਾਰਾਂ ਫੁੱਟ ਦੀ ਦੂਰੀ ਤੇ ਮੈਂਹ ਤੋਂ ਖੜ੍ਹੇ, ਆਪਾਂ ਨੇੜੇ ਜਾ ਕੇ ਤੁਹਾਨੂੰ ਚੈੱਕ ਕਰਵਾਉਂਦੇ ਆਂਗੇ। ਢਾਂਚੇ ਪੱਖੋਂ ਮੰਨ ਲਓ ਵੀ ਬਹੁਤ ਕਮਾਲ ਦੀ ਮੱਝ ਹੈ। ਲੇਵੇ ਦੀ ਬਣਤਰ ਬਹੁਤ ਸ਼ਾਨਦਾਰ ਹੈ, ਕੱਲਾ ਕੱਲਾ ਡਿਜ਼ਾਈਨਦਾਰ ਥਣ ਲੱਗਿਆ ਗਾ ਮੁੱਠੀ ਵਾਲਾ। ਤੇ ਮੰਨ ਲਓ ਮਗਰ ਕੀ ਹੈ ਭਰਾ ਇਹਦੇ? ਮਗਰ ਕੱਟਾ ਹੈਗਾ। ਰਾਤ ਦੀ ਮੰਨ ਲਓ ਵੀ ਸੂਈ ਹੋਈ ਹੈ, ਛੇ ਸੱਤ ਕਿਲੋ ਬੋਲੀ ਵੀਰਾਂ ਦੀ ਕੱਢੀ ਹੋਈ ਹੈ। ਮੰਨ ਲਓ ਵੀ ਚਵਾਈ ਵਾਲਾ ਥਣ ਗਾ, ਹੱਥੀ ਵਾਲਾ। ਆ ਕੱਟੇ ਦਾ ਮੂੰਹ ਕਰੀ ਇੱਧਰ ਨੂੰ ਭਰਾ ਮੂਹਰੇ। ਬੇਂਜ ਦੇਖ ਲਓ, ਹਵਾਨੇ ਤੇ ਕੋਈ ਬਾਜ਼ਾਰ ਨਹੀਂ ਛੱਡਿਆ ਹੋਇਆ। ਐਦਾਂ ਦੀਆਂ ਬੇਂਜ ਮੰਨ ਲਓ ਵੀ ਜਿਹੜੀਆਂ ਸਕਰੀਨ ਸੌ ਆਪਾਂ ਸ਼ਾਰਟ ਵੀਡੀਓ ਦੇਖਦੇ ਹੁੰਦੇ ਆ, ਜਿਹਨੂੰ ਪੱਚੀ ਪੱਚੀ ਤੀਹ ਤੀਹ ਲੱਖ ਵਿਊ ਆਉਂਦੇ ਨੇ ਸ਼ਾਰਟ ਨੂੰ, ਉਸ ਤਰ੍ਹਾਂ ਦਾ ਥਣ ਲੇਵਾ, ਚਵਾਈ ਦਾ ਕੋਈ ਅੰਤ ਨਹੀਂ। ਜੇ ਸੁੱਖ ਨਾਲ ਆਪਣੇ ਕੋਲੇ ਪੰਜ ਚਾਰ ਦਿਨ ਖੜਦੀ ਆ ਤਾਂ ਆਪਾਂ ਲਾਈਵ ਚਵਾਈ ਵੀ ਇਹਦੀ ਕਰਕੇ ਦਿਖਾ ਦਿਆਂਗੇ ਤੁਹਾਨੂੰ।
ਢਾਂਚੇ ਪੱਖੋਂ ਬਹੁਤ ਫੁੱਲ ਸਾਈਜ਼ ਕਹਿ ਸਕਦੇ ਆ। ਰਿੰਗ ਸਿੰਗ ਹਰਿਆਣੇ ਦੀ ਪਿਓਰ ਮੱਝ ਹੈ, ਸੇਲ ਲਈ ਉਪਲਬਧ ਹੈ। ਜੇ ਕਿਸੇ ਵੀਰ ਨੇ ਚੰਗੀ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਬਾਈ ਨਾਲ ਜ਼ਰੂਰ ਰਾਬਤਾ ਕਰ ਲਿਓ। ਮੋਬਾਈਲ ਨੰਬਰ ਆਪਾਂ ਬਾਈ ਦਾ ਮੋਬਾਈਲ ਨੰਬਰ ਵੀਡੀਓ ਦੇ ਵਿੱਚ ਦੱਸਾਂਗੇ। ਮੋਬਾਈਲ ਨੰਬਰ ਵੀਰ ਦਾ ਹੈਗਾ ਨੜਿਨਵੇਂ ਇੱਕ ਸੌ ਪਚਵੰਜਾ ਅਠਾਨਵੇਂ ਅੱਠ ਸੌ ਬਹੱਤਰ। ਟੋਪ ਕੁਆਲਿਟੀ ਮੋਹਰਾ ਐਚ ਮੋਹਰਾ ਮੰਨ ਲਓ ਵੀ ਬਫੈਲੋ ਕਹਿ ਸਕਦੇ ਹਾਂ, ਬਹੁਤ ਘੱਟ ਨਗੀਨੇ ਇਸ ਤਰ੍ਹਾਂ ਦੇ ਦੇਖਣ ਨੂੰ ਮਿਲਦੇ ਨੇ। ਨਵੀਂ ਮਾੜੀ ਇੱਧਰ ਨੂੰ ਹੱਕ ਦੀ ਆਪਾਂ ਲੇਵਾ ਵੀਰਾਂ ਨੂੰ ਚੈੱਕ ਕਰਵਾ ਦਈਏ। ਲੇਵੇ ਪੱਖੋਂ ਹੁਣੀ ਆ ਕੇ ਖੱਡੀ ਆ, ਥਕਾਵਟ ਵੀ ਤੁਹਾਨੂੰ ਆਪ ਨੂੰ ਹੀ ਮਹਿਸੂਸ ਹੁਣ ਪਤਾ ਲੱਗ ਹੀ ਰਿਹਾ ਹੈਗਾ ਵੀ ਮੱਝ ਥਕਾਵਟ ਵੀ ਮਹਿਸੂਸ ਕਰ ਰਹੀ ਹੈ, ਕਿਉਂਕਿ ਸਫ਼ਰ ਝੋਟੀ ਨੂੰ ਮੰਨ ਲਓ ਵੀ ਤਿੰਨ ਤੋਂ ਚਾਰ ਘੰਟਿਆਂ ਦਾ ਸਫ਼ਰ ਤੈਅ ਕਰਕੇ ਆਈ ਹੈ, ਦੂਰ ਕੁ ਸੌ ਕਿਲੋਮੀਟਰ ਤੋਂ ਝੋਟੀ ਆਈ ਹੈ। ਹਵਾਨੇ ਦੀ ਜੱਜਮੈਂਟ ਤੁਸੀਂ ਹੁਣੀ ਕਰ ਸਕਦੇ ਹੋ ਵੀ ਤਕਰੀਬਨ ਛੇ ਤੋਂ ਸੱਤ ਕਿਲੋ ਬੋਲੀ ਵੀਰ ਕਹਿੰਦੇ ਕੱਢੀ ਹੋਈ ਹੈਗੀ ਆ ਮੱਝ ਦੀ। ਪਿੱਠ ਪੁੜੇ ਦੀ ਬਣਤਰ ਐਦਾਂ ਦੀ ਬਣਾਵਟ ਹੈਗੀ ਮੱਝ ਦੀ ਵੀ ਜਿਵੇਂ ਘੜ ਘੜ ਕੇ ਥਣ ਨਹੀਂ ਲਾਇਆ ਹੁੰਦਾ, ਉਸ ਤਰ੍ਹਾਂ ਦੀ ਬਣਾਵਟ ਹੈਗੀ। ਥਣ ਲੇਵੇ ਦੀ ਬਹੁਤ ਸਾਫ਼। ਜੇ ਵੀਰ ਕਹਿੰਦੇ ਆਪਣੇ ਕੋਲੇ ਖੜਦੀ ਹੈ ਪੰਜ ਤੋਂ ਚਾਰ ਦਿਨ, ਆਪਾਂ ਕਿਸੇ ਵੀਰ ਨੂੰ ਵੀਹ ਕਿਲੋ ਤੋਂ ਉੱਪਰ ਦੁੱਧ ਮਿਣ ਕੇ ਦੇਵਾਂਗੇ। ਐਤਕੀ ਉਮੀਦ ਖਰੇ ਦੁੱਧ ਦੀ ਕਰਦੇ ਹਾਂ ਵੀ ਐਤਕੀ ਵੀਹ ਤੋਂ ਉੱਪਰ ਹੀ ਖਰਾ ਦੁੱਧ ਪਾਊਗੀ। ਰਿੰਗ ਸਿੰਗ ਸੂ ਮੰਨ ਲਓ ਵੀ ਸੂਇਆਂ 'ਚ ਤੀਜਾ ਸੂਆ ਕਹਿ ਸਕਦੇ ਹਾਂ। ਥਣਾਂ ਦੀ ਬਣਾਵਟ ਬਹੁਤ ਚੰਗੀ ਤਰ੍ਹਾਂ ਨੇੜੇ ਤੋਂ ਚੈੱਕ ਕਰ ਲਓ ਤੁਸੀਂ। ਚਵਾਈ ਹੁਣ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਵੀਡੀਓ ਦੇ ਵਿੱਚ। ਲੈ ਵੀ ਨਵੀਂ ਮੂਹਰਲਾ ਤੇ ਮਗਰਲਾ ਬਰਾਬਰ ਫੜ ਕੇ ਧਾਰਾਂ ਮਾਰਦੇ। ਜੇ ਕੋਈ ਚਾਹਵਾਨ ਸੱਜਣ ਹੋਊਗਾ ਆਪਣੇ ਨਾਲ ਜ਼ਰੂਰ ਰਾਬਤਾ ਕਰ ਲੂਗਾ। ਚਵਾਈ ਪੱਖੋਂ ਇੱਕ ਨੰਬਰ ਹੈ ਮੱਝ। ਚਰਖੇ ਦੀ ਪੂਣੀ ਵਰਗਾ ਥਣ ਤੇ ਮੋਟੀ ਮੋਟੀ ਧਾਰ ਬਹੁਤ ਘੱਟ ਮਈਆਂ ਨੂੰ ਦੇਖਣ ਨੂੰ ਮਿਲਦੀ ਹੈ। ਕੋਈ ਡਰਦੀ ਨਹੀਂ, ਕੋਈ ਮਾਰਦੀ ਨਹੀਂ। ਹੁਣੀ ਆ ਗਈ ਉਤਰੀ ਦੀ, ਆਉਣ ਸਾਰ ਮੈਂ ਇਹਨੂੰ ਆਪਾਂ ਬੱਚਾ ਲਾਤਾ। ਇਹ ਬੱਚਾ ਐਂ ਲਾਤਾ ਵੀ ਆਉਣ ਸਾਰ ਗਰਮੈਸ਼ ਜਿਹੜੀ ਬੋਲੀ ਹੁੰਦੀ ਆ ਉਹ ਗਰਮੈਸ਼ ਨਿਕਲ ਜੇ ਪਸ਼ੂ ਦੀ, ਪੱਠੇ ਪੁੱਠੇ ਚੱਕ ਲੈਂਦਾ, ਪਾਣੀ ਧਾਣੀ ਪੀ ਕੇ ਪਸ਼ੂ ਰੈਸਟ ਕਰ ਲੈਂਦਾ ਗਾ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੁੱਲ ਹੋ ਸਕਦਾ ਬਾਈ ਫੋਨ ਤੇ ਕਰੇ, ਆਪਾਂ ਪੁੱਛ ਕੇ ਦੱਸ ਦਿੰਦੇ। ਮੁੱਲ ਕੀ ਹੋਊਗਾ ਵੀਰੇ?
ਮੁੱਲ ਫੋਨ ਤੇ ਵੀਰੇ, ਦੋ ਤੋਂ ਬਾਹਰ ਵਾਲਾ ਹੀ ਫੋਨ ਲਾਵੇ।
ਮੁੱਲ ਵੀਰ ਕਹਿੰਦਾ ਫੋਨ ਤੇ ਹੋਊਗਾ, ਲਾਵੇ ਦੋ ਤੋਂ ਬਾਹਰ ਵਾਲਾ ਫੋਨ, ਲੱਖ ਸਵਾ ਲੱਖ ਵਾਲਾ ਵੀਰ ਕਹਿੰਦਾ ਆਪਾਂ ਨੂੰ ਫੋਨ ਨਾ ਲਾਵੇ। ਬੋਲਿਓ ਬਿਲਕੁਲ ਬੇਲੀ ਕੀਤੀ ਹੈ, ਕੱਲਾ ਕੱਲਾ ਥਣ ਦੇਖ ਲਓ ਨਿਖਣਵਾ ਚਵਾਈ ਵਾਲਾ, ਮੋਟੀ ਮੋਟੀ ਚਵਾਈ ਹੈਗੀ। ਕੱਟੀ ਨੂੰ ਚੰਘਾ ਕੇ ਮਤਲਬ ਵੀ ਤਕਰੀਬਨ ਦੋ ਤੋਂ ਢਾਈ ਕਿਲੋ ਬੋਲੀ ਹੁਣ ਵੀ ਮੱਝ ਨੇ ਕੱਢ ਦੇਣੀ ਹੈ। ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਸਮਾਂ ਗਾ ਵੀਡੀਓ ਬਣਾਉਣ ਦਾ ਆਪਣਾ। ਜੇ ਕਿਸੇ ਵੀਰ ਨੇ ਚੰਗੀਆਂ ਬਫੈਲੋ ਲੈਣੀਆਂ ਨੇ ਤਾਂ ਨਵੀਂ ਪੰਡਤ ਨਾਲ ਪਿੰਡ ਧੌਲੇ ਵਾਲੇ ਨਾਲ ਕੰਟੈਕਟ ਕਰ ਸਕਦਾ ਗਾ। ਵੀਰ ਦਾ ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਪਚਵੰਜਾ ਅਠਾਨਵੇਂ ਅੱਠ ਸੌ ਬਹੱਤਰ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ Sharma Dairy farm ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।